ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ randhawa paramjit ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ ਔਰ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਸਾਡੀ ਤੁਸੀਂ ਵੇਖਦੇ ਤਾਂ ਜ਼ਰੂਰ ਹੋ, ਲੇਕਿਨ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਤਾਂ ਕਿ ਸਾਨੂੰ ਲੱਗੇ ਕਿ ਤੁਸੀਂ ਸਾਡੇ ਪ੍ਰਤੀ ਬਹੁਤ ਸੁਹਿਰਦ ਹੋ, ਚੈਨਲ ਨੂੰ ਲਾਈਕ ਕਰਦੇ ਹੋ ਔਰ ਚੈਨਲ ਦੀ ਰੀਚ ਨੂੰ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਹੋ। ਦੋਸਤੋ, ਸਾਡੇ ਚੈਨਲ ਦਾ ਮਕਸਦ, ਸਾਡੇ ਚੈਨਲ ਦੀ ਕੋਸ਼ਿਸ਼ ਹੈ ਕਿ ਅਸੀਂ punjabi ਵਿਰਸੇ ਨੂੰ, punjabi ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਹਨਾਂ ਨੂੰ ਆਪਣੇ ਚੈਨਲ ਦੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਪੱਖੋਂ ਵਿਸ਼ੇਸ਼ ਤਵੱਜੋ ਅਸੀਂ ਦੇ ਰਹੇ ਹਾਂ punjabi ਲੋਕ ਕਾਵਿ ਰੂਪਾਂ ਨੂੰ ਔਰ ਅਸੀਂ ਤੁਹਾਡਾ ਵੀ ਸਾਥ ਮੰਗਦੇ ਹਾਂ, ਤੁਹਾਡਾ ਵੀ ਸਹਿਯੋਗ ਮੰਗਦੇ ਹਾਂ, ਤੁਸੀਂ ਵੀ ਦੇ ਸਕਦੇ ਹੋ। ਔਰ ਸਾਡਾ ਸਹਿਯੋਗ ਦੇਣ ਲਈ ਸਭ ਤੋਂ ਪਹਿਲਾਂ ਤੁਸੀਂ ਕਰਨਾ ਇਹ ਹੈ ਕਿ ਜੇ ਤੁਸੀਂ ਵੀ punjabi ਲੋਕ ਕਾਵਿ ਰੂਪਾਂ ਵਿੱਚੋਂ ਜਿਵੇਂ ਸਿੱਠਣੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਦੇ ਗੀਤ ਗਾਉਣਾ ਪਸੰਦ ਕਰਦੇ ਹੋ ਤਾਂ ਸਾਨੂੰ ਆਪਣੀ ਵੀਡੀਓ ਬਣਾ ਕੇ ਭੇਜੋ, ਅਸੀਂ ਆਪਣੇ ਚੈਨਲ ਤੇ ਪਾਉਣਾ ਉਸ ਨੂੰ ਚਾਹਾਂਗੇ। ਤੁਸੀਂ ਸਾਨੂੰ ਸ਼ਾਰਟਸ ਵੀ ਭੇਜ ਸਕਦੇ ਹੋ ਬੋਲੀਆਂ ਦੇ, ਸਿੱਠਣੀਆਂ ਦੇ ਔਰ ਟੱਪਿਆਂ ਦੇ, ਅਸੀਂ ਉਹ ਵੀ ਪਾਉਂਦੇ ਹਾਂ ਜੀ 50 ਸੈਕਿੰਡ ਦਾ। ਤੁਸੀਂ ਬਿਨਾਂ ਕਿਸੇ ਗੁਰੇਜ਼ ਤੋਂ, ਬਿਨਾਂ ਕਿਸੇ ਹਿਚਕ ਤੋਂ ਸਾਨੂੰ ਫੋਨ ਕਰੋ ਜੀ। ਸਾਡਾ ਨੰਬਰ ਦਿੱਤਾ ਹੋਇਆ 98155 35410। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਮਨਸ਼ਾ ਨੂੰ ਪੂਰਿਆ ਕਰੋਗੇ ਔਰ ਵੀਡੀਓ ਭੇਜੋਗੇ। ਦੂਸਰਾ ਸਹਿਯੋਗ ਸਾਡੇ ਚੈਨਲ ਦੇ ਵਾਸਤੇ ਤੁਸੀਂ ਇਹ ਦੇ ਸਕਦੇ ਹੋ ਕਿ ਜੇ ਤੁਹਾਡੇ ਘਰ ਵਿੱਚ ਵੀ ਵਿਆਹ ਦੀ ਕੋਈ ਵੀਡੀਓ ਹੈ, ਸਾਨੂੰ ਭੇਜੋ ਜੀ। ਅਸੀਂ ਆਪਣੇ ਚੈਨਲ ਤੇ punjabi ਵਿਆਹ ਨਾਲ ਸੰਬੰਧਿਤ ਜਿੰਨੀਆਂ ਵੀ ਰਸਮਾਂ ਨੇ, ਉਹਨਾਂ ਨੂੰ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਇਹ ਰਹਿਨੁਮਾਈ ਕਰ ਸਕੇ ਔਰ punjabi ਵਿਆਹਾਂ ਦੀ ਸ਼ਾਨ ਸ਼ੌਕਤ YouTube ਦੀ ਕੌਮ ਹਿੱਕੜੀ ਵਿੱਚ ਸੰਭਾਲੀ ਜਾ ਸਕੇ। ਤੁਸੀਂ ਇਸ ਪੱਖੋਂ ਸਹਿਯੋਗ ਦਿਓ ਜੀ, ਵੀਡੀਓ ਸਾਨੂੰ ਭੇਜੋ ਜੀ, ਅਸੀਂ ਕਾਪੀ ਕਰਨ ਤੋਂ ਬਾਅਦ ਤੁਹਾਡੇ ਵਾਪਸ ਕਰ ਦਿਆਂਗੇ, ਕੋਈ ਹਰਜ਼ ਵਾਲੀ ਗੱਲ ਨਹੀਂ ਜੀ। ਬਹੁਤ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ ਹਾਂ। ਸਾਡੇ ਚੈਨਲ ਤੇ ਜਿਹੜੀ ਵੀਡੀਓ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਮ ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਸਿੱਠਣੀਆਂ randhawa paramjit, ਜਾਗੋ randhawa paramjit, ਬੋਲੀਆਂ randhawa paramjit, ladies sangeet randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ, ਤੁਸੀਂ ਇੰਜੋਏ ਕਰ ਸਕਦੇ ਹੋ। ਕਿ ਦੋਸਤੋ, ਰੱਬ ਰਾਖਾ, bye bye, take care, thank you.
Randhawa Paramjit YouTube channel ਦੇ ਸਾਰੇ ਵਿਊਅਰਸ ਨੂੰ ਪਰਮਜੀਤ ਕੌਰ ਪੰਮੀ ਬੜੀ ਅਦਬ ਨਾਲ ਸਤਿ ਸ਼੍ਰੀ ਅਕਾਲ ਆਖ ਕੇ ਮਾਣ ਮਹਿਸੂਸ ਕਰਦੀ ਹੈ। ਦੋਸਤੋ, ਕੀ ਹਾਲ ਚਾਲ ਹੈ? ਇਹ ਜੋ ਗੀਤ ਤੁਸੀਂ ਮੇਰੇ ਕੋਲੋਂ ਸੁਣਦੇ ਰਹਿੰਦੇ ਹੋ, ਇਹ ਮੇਰੇ ਬਚਪਨ ਦੇ ਸਾਥੀ ਹਨ। ਮੈਂ ਅਕਸਰ ਘਰ ਦੇ ਕੰਮ ਕਰਦੀ ਹੋਈ ਇਹਨਾਂ ਨੂੰ ਗੁੰਗੁਣਾਉਂਦੀ ਰਹਿੰਦੀ ਹਾਂ ਤੇ ਮੈਨੂੰ ਆਪਣੇ ਬਚਪਨ ਦੀ ਯਾਦ ਹਮੇਸ਼ਾ ਤਾਜ਼ੀ ਰਹਿੰਦੀ ਹੈ ਅਤੇ ਇਹਨਾਂ ਗੀਤਾਂ ਨੂੰ ਗਾਉਣ ਵਾਲੀਆਂ ਬੀਬੀਆਂ, ਜੋ ਕੋਈ ਰਿਸ਼ਤੇ ਵਿੱਚ ਮਾਸੀਆਂ, ਮਾਮੀਆਂ, ਚਾਚੀਆਂ, ਤਾਈਆਂ ਲੱਗਦੀਆਂ ਸਨ, ਮੇਰੀਆਂ ਅੱਖਾਂ ਅੱਗੇ ਘੁੰਮਦੀਆਂ ਰਹਿੰਦੀਆਂ ਹਨ।
ਅੱਜ ਵਾਲਾ ਗੀਤ ਮੈਂ ਮਾਂ-ਬਾਪ ਦੇ ਪਿਆਰ ਦਾ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਰਿਸ਼ਤੇ ਬਹੁਤ ਅਣਮੁੱਲੇ ਹੁੰਦੇ ਹਨ, ਜਿਨ੍ਹਾਂ ਨੂੰ ਸ਼ਬਦਾਂ ਵਿੱਚ ਪਰੋਣਾ ਬਹੁਤ ਮੁਸ਼ਕਿਲ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਗੀਤ। ਉੱਡੀਂ ਉੱਡੀਂ ਕਾਵਾਂ ਵੇ ਜਾਵੀਂ ਬਾਬਲ ਦੇ ਕੋਲ, ਓ ਮੈਂ ਵਾਰੀ ਕਾਵਾਂ ਵੇ ਜਾਵੀਂ ਬਾਬਲ ਦੇ ਕੋਲ। ਜਾ ਕੇ ਆਖੀਂ ਕਾਵਾਂ ਵੇ ਤੈਨੂੰ ਬਲਦਾਂ ਦੀ ਲੋੜ, ਓ ਮੈਂ ਵਾਰੀ ਕਾਵਾਂ ਵੇ ਤੈਨੂੰ ਬਲਦਾਂ ਦੀ ਲੋੜ। ਬਾਬਲ ਬਲਦ ਕੱਲੇ ਮਗਰੇ ਮੱਝੀਆਂ ਦੀ ਡੋਰੀ, ਓ ਮੈਂ ਵਾਰੀ ਕਾਵਾਂ ਵੇ ਮਗਰੇ ਮੱਝੀਆਂ ਦੀ ਡੋਰ। ਉੱਡੀਂ ਉੱਡੀਂ ਕਾਵਾਂ ਵੇ ਜਾਵੀਂ ਅੰਮੜੀ ਦੇ ਕੋਲ, ਓ ਮੈਂ ਵਾਰੀ ਕਾਵਾਂ ਵੇ ਜਾਵੀਂ ਅੰਮੜੀ ਦੇ ਕੋਲ। ਜਾ ਕੇ ਆਖੀਂ ਕਾਵਾਂ ਵੇ ਤੈਨੂੰ ਚਰਖੇ ਦੀ ਲੋੜ, ਓ ਮੈਂ ਵਾਰੀ ਕਾਵਾਂ ਵੇ ਤੈਨੂੰ ਚਰਖੇ ਦੀ ਲੋੜ। ਮਾਂ ਨੇ ਚਰਖਾ ਭੇਜਿਆ ਉੱਤੇ ਤਿੱਤਰ ਤੇ ਮੋਰ, ਓ ਮੈਂ ਵਾਰੀ ਕਾਵਾਂ ਵੇ ਉੱਤੇ ਤਿੱਤਰ ਤੇ ਮੋਰ। ਉੱਡੀਂ ਉੱਡੀਂ ਕਾਵਾਂ ਵੇ ਜਾਵੀਂ ਵੀਰੇ ਦੇ ਕੋਲ, ਓ ਮੈਂ ਵਾਰੀ ਕਾਵਾਂ ਵੇ ਜਾਵੀਂ ਵੀਰਨ ਦੇ ਕੋਲ, ਜਾ ਕੇ ਆਖੀਂ ਕਾਵਾਂ ਵੇ ਭੈਣੋ ਚਿੱਠੀ ਦੀ ਲੋੜ ਓ, ਮੈਂ ਵਾਰੀ ਕਾਵਾਂ ਵੇ ਭੈਣੋ ਚਿੱਠੀ ਦੀ ਲੋੜ। ਵੀਰਨ ਚਿੱਠੀ ਭੇਜੀ ਵਿੱਚ ਮਿੱਠੜੇ ਜਿਹੇ ਬੋਲ ਓ, ਮੈਂ ਵਾਰੀ ਕਾਵਾਂ ਵੇ ਵਿੱਚ ਮਿੱਠੜੇ ਜਿਹੇ ਬੋਲ। ਉੱਡੀਂ ਉੱਡੀਂ ਕਾਵਾਂ ਵੇ ਜਾਵੀਂ ਭਾਬੋ ਦੇ ਕੋਲ ਓ, ਮੈਂ ਵਾਰੀ ਕਾਵਾਂ ਵੇ ਜਾਵੀਂ ਭਾਬੋ ਦੇ ਕੋਲ। ਜਾ ਕੇ ਆਖੀਂ ਕਾਵਾਂ ਵੇ ਨਣਦ ਨੂੰ ਸਾਲੂ ਦੀ ਲੋੜ ਓ, ਮੈਂ ਵਾਰੀ ਕਾਵਾਂ ਵੇ ਨਣਦ ਨੂੰ ਸਾਲੂ ਦੀ ਲੋੜ। ਭਾਬੋ ਸਾਲੂ ਭੇਜਿਆ ਉੱਤੇ ਗੋਟੇ ਦੀ ਡੋਰ ਓ, ਮੈਂ ਵਾਰੀ ਕਾਵਾਂ ਵੇ ਉੱਤੇ ਗੋਟੇ ਦੀ ਡੋਰ। ਉੱਡੀਂ ਉੱਡੀਂ ਕਾਵਾਂ ਵੇ ਜਾਵੀਂ ਮਾਪਿਆਂ ਦੇ ਕੋਲ ਓ, ਮੈਂ ਵਾਰੀ ਕਾਵਾਂ ਵੇ ਜਾਵੀਂ ਮਾਪਿਆਂ ਦੇ ਕੋਲ। ਧੰਨਵਾਦ ਜੀ।